ਅਨਮੋਲ ਕਵਾਤਰੇ ਦੀ ਇੱਕ ਆਡੀਓ ਵੇਖੀ ਆ ਜਿਹਦੇ ਵਿੱਚ ਉਹ ਕਹਿੰਦਾ ਕਿ ਪੰਜਾਬ ਵੱਖਰੇ ਦੀ ਮੰਗ ਨਹੀਂ ਹੈਗੀ, ਸਾਨੂੰ ਗਰਾਊਂਡ ਦੇ ਉੱਤੇ ਸਰਵੇ ਕਰਾਉਣਾ ਚਾਹੀਦਾ।
ਇਹ ਤਾਂ ਜੀ ਪੰਜਾਬ ਅਲੱਗ ਮੰਗੀ ਜਾਂਦੇ ਨੇ। ਤੁਸੀਂ ਕਦੀ ਆ ਕੇ ਪੰਜਾਬ 'ਚ ਦੇਖੋ, ਗਰਾਊਂਡ ਸਰਵੇ ਕਰਾਓ ਕਿਹੜੇ ਆ। ਮੈਂ ਖੁਦ ਇੰਡੀਅਨ ਆ ਬਾਈ, ਮੈਂ ਖੁਦ ਇੰਡੀਆ ਦਾ ਹਿੱਸਾ ਬਣ ਕੇ ਐਂਡ ਤੱਕ ਇਸ ਦੇਸ਼ 'ਚ ਰਹਿਣਾ ਚਾਹੁੰਦਾ। ਅੱਜ ਸਾਨੂੰ ਕਹਿ ਦਿਓ ਤੁਸੀਂ ਕਿ ਇੰਡੀਆ ਬਚਾਉਣਾ ਤੇ ਉੱਥੇ ਬਾਰਡਰ ਤੇ ਗਲ ਲਵਾਉਣਾ, ਮੈਨੂੰ ਲੱਗਦਾ ਅੱਧਾ ਪੰਜਾਬ ਨਿਕਲ ਕੇ ਬਾਹਰ।
ਪਹਿਲਾਂ ਤੈਨੂੰ ਦੱਸ ਦਵਾਂ ਕਿ ਸਰਵੇ ਹੋਇਆ ਥੋੜਾ ਚਿਰ ਪਹਿਲਾਂ ਖਡੂਰ ਸਾਹਿਬ, ਇੱਕ ਝਲਕੀ ਤੁਹਾਨੂੰ ਵੇਖਣ ਨੂੰ ਮਿਲੀ ਹੈ ਤੇ ਦੂਜੇ ਨੰਬਰ ਤੇ ਫਰੀਦਕੋਟ। ਇਹ ਵੇਖ ਲਾ ਵੀ ਕਿੰਨਿਆਂ ਲੋਕਾਂ ਨੇ ਦੋਵਾਂ ਉਮੀਦਵਾਰਾਂ ਨੂੰ ਵੱਧ ਚੜ੍ਹ ਕੇ ਵੋਟਾਂ ਪਾ ਕੇ ਜਿਤਾਇਆ। ਇੱਥੋਂ ਅੰਦਾਜ਼ਾ ਲਾ ਲਾ ਜੇ ਕੱਲ ਨੂੰ ਸਰਵੇ ਹੋਵੇਗਾ, ਠੀਕ ਹੈ, ਇਹ ਤੇਰਾ ਵਹਿਮ ਨਿਕਲ ਜੂਗਾ। ਫਿਰ ਇਹ ਕਹਿੰਦਾ ਕਿ ਅੱਜ ਵੀ ਜੇ ਪੰਜਾਬੀਆਂ ਨੂੰ ਆਵਾਜ਼ ਮਾਰੀ ਜਾਵੇ ਤੇ ਦੇਸ਼ ਦੇ ਲਈ ਪੰਜਾਹ ਪਰਸੈਂਟ ਆਪਣਾ ਗਲਾ ਕਟਾ ਦੇਣਗੇ ਅੱਧਾ ਅੱਧਾ। ਇਹ ਪੰਪ ਤੋਂ ਬਾਅਦ ਦੇ ਵਿੱਚ ਨਹੀਂ, ਪਹਿਲਾਂ ਦੇ ਜਿਨ੍ਹਾਂ ਨੇ ਨੱਬੇ ਪਚਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ ਨਾ, ਉਹਨਾਂ ਨੂੰ ਬਣਦੇ ਹੱਕ ਦਵਾ। ਊਧਮ ਸਿੰਘ ਦਾ ਪਰਿਵਾਰ ਮੈਨੂੰ ਲੱਗਦਾ ਅੱਜ ਵੀ ਦਿਹਾੜੀ ਕਰਨ ਡਿਆ। ਗਦਰੀ ਬਾਬਿਆਂ ਦੀ ਗੱਲ ਕਰ, ਤੈਨੂੰ ਇੱਕ ਵੀ ਗਦਰੀ ਬਾਬੇ ਦਾ ਨਾਂ ਨਹੀਂ ਪਤਾ ਹੋਣਾ ਤੇ ਨਾ ਹੀ ਹੋਰ ਦੇਸ਼ ਭਗਤਾਂ ਨੂੰ। ਪਹਿਲਾਂ ਉਹਨਾਂ ਨੂੰ ਬਣਦੇ ਹੱਕ ਦਵਾ, ਬਾਕੀਆਂ ਦੇ ਬਾਅਦ ਦੇ ਵਿੱਚ ਗਲੇ ਵਢਾ ਲਈ। ਬਾਕੀ ਰਹੀ ਗੱਲ ਪੰਜਾਬ ਵੱਖ ਬਣਾਉਣ ਦੀ, ਨਹੀਂ ਗੱਲ ਕਰਦੇ, ਤੂੰ ਕਰ ਗੱਲ ਕਰ ਸਿੱਧੂ ਮੂਸੇਵਾਲੇ ਦੇ ਇਨਸਾਫ ਦੀ ਗੱਲ। ਉਹ ਕੁੜੀ ਆਈ ਸੀ ਬਾਹਰੋਂ ਤੇ ਪਹਿਲੇ ਨੰਬਰ ਤੇ ਭੱਜ ਕੇ ਅਗਲੇ ਬੰਨੇ ਚਲੇ ਗਿਆ ਕਿ ਬੜਾ ਤਗੜਾ ਸੇਵਾਦਾਰ ਆ, ਉਹਦੇ ਇਨਸਾਫ ਦੀ ਗੱਲ ਕਰ ਪੋਡਕਾਸਟ ਦੇ ਵਿੱਚ। ਜਿਹਨੇ ਉਹਦੀ ਇੰਟਰਵਿਊ ਕੀਤੀ ਉਹਦੀ ਗੱਲ ਕਰ, ਕਿਵੇਂ ਬਾਹਰ ਆ ਗਈ ਆ ਇੰਟਰਵਿਊ ਕਰ, ਹੈਗੀ ਜੁਰਤ ਤੇ। ਸਿੱਖਾਂ ਦੀ ਸਜ਼ਾ ਪੂਰੀ ਹੋ ਗਈ, ਅਜੇ ਤੱਕ ਵੀ ਜੇਲ੍ਹ ਵਿੱਚ ਨੇ, ਉਹਨਾਂ ਦੀ ਗੱਲ ਕਰ। ਰਾਮ ਰਹੀਮ ਵਰਗਾ ਪਰੋਲ ਤੇ ਆਉਂਦਿਆ, ਉਹਦੀ ਗੱਲ ਕਰ। ਸਿੱਖ ਜੇ ਗੱਲ ਕਰਨ ਤੇ ਡਿਬਰੂਗੜ੍ਹ ਜੇਲ੍ਹਾਂ 'ਚ ਭੇਜ ਦਿੰਦੇ, ਕਿਉਂ? ਕਿਉਂਕਿ ਉਹ ਖਾਲਿਸਤਾਨ ਦੀ ਮੰਗ ਕਰਦੇ ਸੀਗੇ। ਤੇ ਹਿੰਦੂ ਰਾਸ਼ਟਰ ਦੀ ਗੱਲ ਕਰਨ ਵਾਲੇ ਸ਼ਰੇਆਮ ਤੁਰੇ ਫਿਰਦੇ ਆ, ਇਹਨਾਂ ਦੀ ਗੱਲ ਕਰ ਜਿਨ੍ਹਾਂ ਨੇ ਸਿੱਖਾਂ ਦੇ ਜਵਾਕ ਥੱਲੇ ਪਟਕ ਪਟਕ ਕੇ ਮਾਰ ਦਿੱਤੇ, ਸੱਜਣ ਕੁਮਾਰ ਵਰਗੇ ਨੇ, ਜਗਦੀਸ਼ ਟਾਈਟਲਰ ਵਰਗਿਆਂ ਨੇ, ਜਿਨ੍ਹਾਂ ਦੀਆਂ ਆਡੀਓ ਸਾਹਮਣੇ ਆਈਆਂ, ਉਹਨਾਂ ਨੂੰ ਕੋਈ ਸਜ਼ਾ ਨਹੀਂ। ਕਰ ਗੱਲ ਇੱਥੇ। ਜੇ ਤੂੰ ਗੱਲ ਕਰਨ ਜੋਗਾ ਨਹੀਂ ਹੈਗਾ ਤਾਂ ਫਿਰ ਆਪਦੇ ਕੰਮ ਨਾਲ ਮਤਲਬ ਰੱਖ, ਬਹੁਤਾ ਗਿਆਨ ਦੇਣ ਦੀ ਲੋੜ ਨਹੀਂ।